ਘਰ ਤੇ ਡਿੱਗਿਆ ਜੀ?
ਤਿੰਨੇ ਜਣੇ ਵਿਹੜੇ।
ਡਾਕਟਰਸ ਨੇ ਉਹ ਕਰ ਵੀ ਰਹੇ ਨੇ। ਤਾਂ ਹਾਲਾਂਕਿ ਅ, ਜਿਹੜੇ ਲੋਕ ਨੇ ਉਹਨਾਂ ਵੱਲੋਂ ਅ, ਤੁਸੀਂ ਬਿਲਕੁਲ ਕੀ ਹੋਇਆ ਕੀ ਸੀਗਾ ਥੋੜਾ ਦੱਸ।
ਵੀਰੇ, ਅਸੀਂ ਤਿੰਨੇ ਜਣੇ ਵਿਹੜੇ 'ਚ ਖੜੇ ਹਾਂ, ਤਿੰਨੇ ਜਣੇ ਵਿਹੜੇ ਖੜੇ ਹਾਂ, ਉੱਤੋਂ ਬੰਬ ਆਇਆ ਹੈ, ਸਾਡੇ ਪੈਰਾਂ 'ਚ ਚੱਲਿਆ ਹੈ, ਅਸੀਂ ਸਾਰੇ ਸੜ ਗਏ ਹਾਂ। ਤੇ ਉੱਥੋਂ ਅੱਗ ਬੈਲੀ ਆ ਗਾਂ ਗੱਡੀ ਵਾਲੇ ਦਾ ਨੂੰ, ਗੱਡੀ ਨੂੰ ਅੱਗ ਲੱਗ ਗਈ ਆ, ਗੱਡੀ ਦੀ ਅੱਗ ਬੁਝਾਈ, ਤਰਪਾਲ ਸੜ ਗਈ। ਹਾਂ, ਢੂਈ ਢਾਈ ਸੜ ਗਈ, ਸਾਰੇ ਬੁਰੇ ਹਾਲ ਹੋ ਗਏ, ਡੰਗਰ ਸੜ ਗਏ।
ਤਾਂ ਬਾਬਾ ਜੀ, ਤੁਹਾਡੇ ਘਰ ਤੇ ਡਿੱਗਿਆ ਜੀ?
ਹਾਂਜੀ, ਸਾਡੇ ਘਰ 'ਚ ਡਿੱਗਿਆ, ਮੈਂ ਵੀ ਖੜਾ ਹਾਂ, ਕਾਕਾ ਮੇਰਾ ਖੜਾ ਸੀ, ਘਰ ਦੇ ਖੜੇ ਸੀ। ਵਾ ਉੱਤੋਂ ਡਿੱਗਿਆ ਤਿੱਕਰ ਹੀ, ਬਸ ਇੰਨਾ ਸਾਡੇ ਸਿਰ 'ਚ ਨਹੀਂ ਡਿੱਗਿਆ, ਸਾਡੇ ਪੈਰਾਂ 'ਚ ਡਿੱਗਿਆ ਸੀ, ਸਾਰੇ ਸੜ ਗਏ ਆ।
ਮਨਜੋਤ, ਇਹ ਸਵਾਲ ਇਹਨਾਂ ਨੂੰ ਕਰਨਾ ਕਿ ਇਹਨਾਂ ਦੇ ਘਰ ਦੀ ਲਾਈਟ ਉਸ ਵਕਤ ਜਗ ਰਹੀ ਸੀ ਜਦੋਂ ਬੰਬ ਡਿੱਗਿਆ?
ਵੱਡਾ ਧਮਾਕਾ ਹੋਇਆ?
ਬੜਾ ਧਮਾਕਾ ਹੋਇਆ ਭਰਾਵਾ, ਘਰ 'ਚ ਅੱਗ ਲੱਗ ਗਈ, ਸਾਰੇ ਡੰਗਰ ਸੜ ਗਏ, ਗੱਡੀ ਸੜ ਗਈ।
ਤੁਹਾਡੀ ਅ, ਮਤਲਬ ਘਰ ਦੀ ਲਾਈਟ ਚੱਲ ਰਹੀ ਸੀ ਉਸ ਵਕਤ ਜਦੋਂ ਬਲਾਸਟ ਹੋਇਆ?
ਨਾ, ਲਾਈਟਾਂ ਬੰਦ ਸੀ, ਲਾਈਟਾਂ ਬੰਦ ਸੀ। ਬਾਹਰ ਇਧਰੋਂ ਲਾਲ ਲਾਈਟਾਂ ਚੜ੍ਹਦੀਆਂ ਸੀ, ਵੇਹਦੇ ਪਏ ਘਰੇ ਵਿਹੜੇ ਖੜ ਕੇ, ਸ਼ਹਿਰ ਵੱਲੋਂ ਲਾਲ ਲਾਈਟ ਚੜ੍ਹਦੀ ਸੀ, ਪਤਾ ਨਹੀਂ ਆਪਣਿਆਂ ਦਾ ਡਿੱਗਿਆ ਸੀ।
ਫਿਰ ਕਿੰਨੇ ਜਣੇ ਤੁਸੀਂ?